ਸਰਕਾਰ ਦਾ ਇੱਕੋ ਹੀ ਉਪਰਾਲਾ ਪੰਜਾਬ ਦੇ ਵਿੱਚ ਸਿੱਖਿਆ ਦੇ ਸਤਰ ਨੂੰ ਉੱਚਾ ਕਰਨਾ ਔਰ ਉਹਨੂੰ ਲੈ ਕੇ ਹੁਣ ਜਿਹੜੇ ਨਵੇਂ ਸਕੂਲ ਬਣਾਏ ਜਾ ਰਹੇ ਨੇ, ਅੱਜ ਵੀ ਦੋ ਸਕੂਲਾਂ ਦਾ ਉਦਘਾਟਨ ਕੀਤਾ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਵਿੱਚ ਸਿੱਖਿਆ ਦੀ ਤੇ ਸਿਹਤ ਦੀ ਕ੍ਰਾਂਤੀ ਲੈ ਕੇ ਆਂਦੀ ਕਿ ਸਾਡੇ ਮੋਗਾ ਹਲਕੇ ਦੇ ਵਿੱਚ ਅੱਜ ਦੋ ਸਕੂਲ ਜਿਨ੍ਹਾਂ ਦੀ ਹਾਲਤ ਬੜੀ ਖਸਤਾ ਸੀ, ਇੱਕ ਇੱਕ ਕਮਰੇ ਦੇ ਵਿੱਚ ਸਾਰੇ ਬੱਚੇ ਬੈਠ ਕੇ ਪੜ੍ਹਾਈ ਕਰਦੇ ਸੀ, ਉਹ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਪੱਤੀ ਰੂਪਾਂ ਔਰ ਇੱਕ ਸਾਡਾ ਸਕੂਲ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਸ਼ਿਖਾ ਵਾਲੇ ਚੌਂਕ ਦੇ ਵਿੱਚ ਸੀਗਾ, ਜੋ ਕਿ ਸਾਡੇ ਸੀਨੀਅਰ ਡਿਪਟੀ ਮੇਅਰ ਪ੍ਰਵੀਨ ਸ਼ਰਮਾ ਜੀ ਔਰ ਮੇਰੀ ਭੈਣ ਸਾਡੇ ਐਮਸੀ ਕਿਰਨ ਹੁੰਦਲ ਜੀ ਦੀ ਵਾਰਡ ਦੇ ਵਿੱਚ ਪੈਂਦਾ ਸੀਗਾ। ਉਹਨਾਂ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤਕਰੀਬਨ 1.75 ਕਰੋੜ ਰੁਪਏ ਦੀ ਗ੍ਰਾਂਟ ਆਈ ਔਰ ਮੈਂ ਸਾਡੇ DO madam Manju Bhardwaj ਜੀ ਔਰ ਡਿਪਟੀ DO ਸਰਦਾਰ ਨਿਸ਼ਾਨ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਮਧੂਬਾਲਾ ਮੈਡਮ ਔਰ ਸਾਡੇ ਸਾਰੇ ਟੀਚਰ ਸਾਹਿਬਾਨਾਂ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇਹ ਸੋਹਣੇ ਸਕੂਲ ਜਿਹੜੇ ਬਣ ਕੇ ਜਿਹੜੇ ਸਾਡੇ ਬੱਚਿਆਂ ਦੇ ਲਈ ਤਿਆਰ ਹੋਏ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਨਵੇਂ ਸਕੂਲ ਮੋਗਾ ਦੇ ਵਿੱਚ ਬਣ ਰਹੇ ਆ, ਉਹਨਾਂ ਦਾ ਉਦਘਾਟਨ ਕੀਤਾ ਜਾਏਗਾ। ਔਰ ਮੈਂ ਇੱਕ ਵਾਰ ਫਿਰ ਤੋਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ।
ਮੈਮ, ਦੋਨਾਂ ਸਕੂਲਾਂ 'ਚ ਕਿੰਨੇ ਟੋਟਲ ਰੂਮ ਬਣਾਏ ਗਏ ਨੇ ਔਰ ਕੀ ਕੀ ਸੁਵਿਧਾਵਾਂ ਦਿੱਤੀਆਂ ਗਈਆਂ ਨੇ?
ਇਹ ਜਿਹੜੇ ਹੈਗੇ ਆ ਜੀ ਸਮਾਰਟ ਸਕੂਲ ਬਣਾਏ ਗਏ ਆ। ਇੱਥੇ ਬੱਚਿਆਂ ਦੇ ਲਈ ਤਕਰੀਬਨ 12 ਰੂਮ ਇਸ ਸਕੂਲ ਦੇ ਵਿੱਚ ਔਰ 14 ਕਮਰੇ ਜਿਹੜੇ ਹੈਗੇ ਡਬਲ ਸਟੋਰੀ ਬਿਲਡਿੰਗਸ ਬਣੀਆਂ ਨੇ ਜੀ, ਇਹ ਤਿਆਰ ਕਰਕੇ ਦਿੱਤੇ ਗਏ ਆ ਬੱਚਿਆਂ ਨੂੰ। ਔਰ ਹੋਰ ਵੀ ਪਿੰਡਾਂ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਲਈ ਗ੍ਰਾਂਟਾਂ ਆਈਆਂ ਨੇ ਔਰ ਸਾਡੇ ਗੋਦੇਵਾਲ ਸਕੂਲ ਦੇ ਲਈ ਗ੍ਰਾਂਟ ਆਈ ਹੈ ਔਰ ਮੋਸਟਲੀ ਸਾਡੇ ਸਾਰੇ ਪਿੰਡਾਂ ਦੇ ਸਕੂਲਾਂ ਦੇ ਲਈ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇ ਜਿਹੜੇ, ਉਹਨਾਂ ਦੇ ਲਈ ਵੀ ਪੰਜਾਬ ਸਰਕਾਰ ਵੱਲੋਂ ਗ੍ਰਾਂਟਾਂ ਆਈਆਂ ਨੇ।
ਅਸ਼ੋਕ ਧਮੀਜਾ ਜੀ ਤੇ ਇਸ ਵਾਰਡ ਦੇ ਐਮਸੀ ਮੇਰਾ ਵੀਰ ਜਗਸੀਰ ਸਿੰਘ ਹੁੰਦਲ ਜੀ ਤੇ ਉਹਨਾਂ ਦੀ ਧਰਮ ਪਤਨੀ ਕਰਨ ਹੁੰਦਲ ਜੀ ਤੇ ਜਿੰਨੇ ਵੀ ਹੋਰ ਵੀ ਐਮਸੀ ਸਾਹਿਬ, ਪਿਆਰਾ ਸਿੰਘ ਜੀ, ਸਭ ਨੂੰ ਫਤਿਹ ਦੀ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਕਿਉਂਕਿ ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਆ ਤੇ ਉੱਥੇ ਫੁਲਵਾੜੀ ਹਮੇਸ਼ਾ ਹੀ ਮਹਿਕਦੀ ਰਹਿੰਦੀ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਹੁੰਦੇ ਸੀ, ਜੰਗਲਾਂ 'ਚ ਮੰਗਲ ਜਦੋਂ ਲੱਗਦੇ ਆ, ਜਾਂ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਆ ਤੇ ਜਾਂ ਸਾਡੀ ਭੈਣ ਮਾਨਯੋਗ MLA ਸਾਹਿਬ। ਮੈਂ ਫਖਰ ਦੇ ਨਾਲ ਇਹ ਕਹਿ ਸਕਦਾ ਵੀ ਮੈਂ ਉਹਨਾਂ ਦਾ ਇੱਕ ਹਿੱਸਾ ਵਾਂ ਤੇ ਮਾਣ ਮਹਿਸੂਸ ਕਰਦਾ ਵਾਂ ਤੇ ਮੋਗੇ ਸ਼ਹਿਰ ਦੀ ਮੈਂ ਸੇਵਾ ਕਰਦਾ।
ਪਰ ਜੋ ਗੱਲਾਂ ਮੈਨੂੰ ਸੁਣਨ ਚ ਆਈਆਂ ਕਿ ਇਹਨਾਂ ਬਿਲਡਿੰਗਾਂ ਦਾ ਹਾਲ ਬਹੁਤ ਮਾੜਾ ਸੀ। ਸੋ ਉਹਨਾਂ ਮਾੜੀਆਂ ਬਿਲਡਿੰਗਾਂ ਦੀ ਥਾਂ ਅੱਜ ਜੇ ਸਾਡੇ ਬੱਚੇ ਇੱਕ ਸੋਹਣੇ ਸਕੂਲ ਦੇ ਵਿੱਚ ਬੈਠੇ ਨੇ, ਤਾਂ ਅਸੀਂ ਆਸ਼ਾਵਾਨ ਹਾਂ ਕਿ ਇਹ ਬੱਚਿਆਂ ਦੇ ਲਈ ਇਹ ਜਿਹੜਾ ਵਿੱਦਿਅਕ ਮਾਹੌਲ ਇੰਨਾ ਵਧੀਆ ਕੀਤਾ ਗਿਆ ਹੈ ਸਰਕਾਰ ਦੇ ਦੁਆਰਾ, ਉਸ ਦਾ ਇਹਨਾਂ ਬੱਚਿਆਂ ਦੇ ਉੱਤੇ ਜ਼ਰੂਰ ਗਹਿਰਾ ਪ੍ਰਭਾਵ ਪਏਗਾ ਤੇ ਇਹਨਾਂ ਦਾ ਭਵਿੱਖ ਵੀ ਸੁਨਹਿਰਾ।
ਪੱਤੀ ਰੂਪਾ ਦੀ ਗੱਲ ਕਰੀਏ, ਸਕੂਲ ਦੀ ਬੜੀ ਕੰਡੀਸ਼ਨ ਜਿਹੜੀ ਸੀਗੀ ਉਹ ਦੇਖਣ ਯੋਗ ਸੀਗੀ, ਪਰ ਅੱਜ ਨਵੀਂ ਬਿਲਡਿੰਗ ਤਿਆਰ ਹੋਈ ਹੈ, ਕਿੱਦਾਂ ਲੱਗ ਰਿਹਾ ਤੁਸੀਂ ਟੀਚਰ ਹੋ ਇੱਥੇ?
ਸਰ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਕਿਉਂਕਿ ਜਦੋਂ ਮੇਰੀ ਇੱਥੇ ਪ੍ਰਮੋਸ਼ਨ ਹੋਈ ਸੀ ਉਦੋਂ ਇੱਕੋ ਹੀ ਕਮਰੇ 'ਚ ਸਕੂਲ ਚੱਲ ਰਿਹਾ ਸੀ। ਪਿੱਛੇ ਸਾਡਾ ਸ਼ੈੱਡ ਪਾਇਆ ਹੋਇਆ ਸੀ ਟਿੰਨ ਦਾ, ਜਿਹੜਾ ਕਿ ਸਾਨੂੰ ਮੀਂਹ ਹਨੇਰੀ ਤੇ ਬਾਰਿਸ਼ 'ਚ ਬਹੁਤ ਖਰਾਬ ਕਰਦਾ ਸੀ। ਤੇ ਹੁਣ ਸਾਡੇ ਸਰਕਾਰ ਦੀ ਸ਼ੁਕਰਾਨਾ ਅਦਾ ਕਰਦੇ ਹਾਂ ਵੀ 12 ਕਮਰਿਆਂ ਅਸੀਂ ਬਣਾਏ ਹੈ ਤੇ ਸਾਨੂੰ 93 ਲੱਖ ਦੀ ਅਪਰੋਕਸੀਮੇਟ ਗ੍ਰਾਂਟ ਆਈ ਸੀ, ਜੋ ਕਿ ਖਰਚ ਹੋ ਚੁੱਕੀ ਹੈ ਤੇ ਸਕੂਲ ਸਾਡਾ ਕੰਪਲੀਟ ਹੈ ਜੀ।
ਜੇ ਮੋਗਾ ਦੇ ਕਿੰਨੇ ਸਕੂਲਾਂ ਦਾ ਉਦਘਾਟਨ ਕੀਤਾ ਗਿਆ?
ਮੋਗਾ ਦੇ ਅੱਜ ਦੋ ਸਕੂਲਾਂ ਦਾ ਉਦਘਾਟਨ ਹੈ ਜੀ, ਇੱਕ ਮੋਗਾ ਨੰਬਰ 1 ਸਕੂਲ ਦਾ ਤੇ ਇੱਕ ਸਾਡੇ ਸਕੂਲ ਦਾ, ਸਰਕਾਰੀ ਪ੍ਰਾਇਮਰੀ ਸਕੂਲ ਪੱਤੀ ਰੂਪਾ ਮੋਗਾ।
ਮੈਮ, ਕਿੱਦਾਂ ਲੱਗਦਾ ਉਹ ਨਵੀਂ ਬਿਲਡਿੰਗ ਬੱਚਿਆਂ ਦਾ ਕਿੱਦਾਂ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ ਸਾਨੂੰ, ਮਤਲਬ ਕਿਉਂਕਿ ਬੱਚਿਆਂ ਦਾ ਸੰਪੂਰਨ ਵਿਕਾਸ ਹੁਣੇ ਹੀ ਹੋਊਗਾ, ਕਿਉਂਕਿ ਹਰੇਕ ਕਮਰੇ ਵਿੱਚ ਪ੍ਰੋਜੈਕਟਰ ਲੱਗੇ ਹੈ, ਪ੍ਰੋਪਰ ਤਰੀਕੇ ਸਾਰੇ ਬੱਚਿਆਂ ਦੀ ਪੜ੍ਹਾਈ ਹੋ ਰਹੀ ਹੈ, ਸਾਰੇ ਅਧਿਆਪਕ ਪ੍ਰੋਜੈਕਟਰਾਂ ਦੀ ਟ੍ਰੇਨਿੰਗ ਲੈ ਚੁੱਕੇ ਹੈ ਤੇ ਸੋਹਣੇ ਤਰੀਕੇ ਇਹਨਾਂ ਦੇ ਟੀਚੇ ਪਾਰ ਕਰਾਏ ਜਾ ਰਹੇ ਹੈ ਜੀ।
ਜਿਵੇਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਸਿੱਖਿਆ ਨੂੰ ਜ਼ਿਆਦਾ ਤਵੱਜੋ ਦੇਣਾ, ਤੁਹਾਨੂੰ ਲੱਗ ਰਿਹਾ ਵੀ ਹੁਣ ਜੇ ਸਕੂਲ ਅੱਛੇ ਹੋਣਗੇ ਤਾਂ ਬੱਚੇ ਅੱਛੀ ਪੜ੍ਹਾਈ ਕਰਨਗੇ?
ਹਾਂਜੀ ਸਰ। ਹਾਂਜੀ ਸਰ, ਬਿਲਕੁਲ, ਜੋ ਪੰਜਾਬ ਸਰਕਾਰ ਦਾ ਉਪਰਾਲਾ ਹੈ ਸਿੱਖਿਆ ਨੂੰ ਲੈ ਕੇ, ਉਹ 100% ਟੀਚਰ ਅਚੀਵ ਕਰਨਗੇ, ਕਿਉਂਕਿ ਬਹੁਤ ਹੀ ਜ਼ਿਆਦਾ ਮਿਹਨਤੀ ਟੀਚਰ ਭਰਤੀ ਕੀਤੇ ਹੋਏ ਆ ਸਰਕਾਰ ਵੱਲੋਂ ਤੇ ਇਹਨਾਂ ਦੇ ਐਫਰਟਸ ਨੂੰ ਅਸੀਂ ਕਾਮਯਾਬ ਕਰਨ 'ਚ ਕੋਸ਼ਿਸ਼ ਕਰਾਂਗੇ, ਪੂਰੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾਊਗੀ।